ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Patiala Fashion Boutique ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਬੈਲ ਆਈਕਨ ਜ਼ਰੂਰ ਦਬਾ ਲਿਓ ਤੇ ਇੰਸਟਾ ਦੇ ਆਪਣਾ ਚੈਨਲ ਹੈ ਜੀ Patiala Fashion Boutique ਗਿਆਰਾਂ, ਉਹਨੂੰ ਵੀ ਤੁਸੀਂ ਜਾ ਕੇ ਫੋਲੋ ਕਰੋ ਤੇ ਸਾਰੀਆਂ ਵੀਡੀਓਜ਼ ਫੋਟੋਜ਼ ਜਿਹੜੀਆਂ ਆਪਾਂ ਉੱਥੇ ਪਾਉਂਦੇ ਹੁੰਨੇ ਆ ਤੇ ਤੁਹਾਨੂੰ ਫੁੱਲ ਫੋਟੋ ਤੇ ਵੀਡੀਓ ਉੱਥੇ ਦੇਖਣ ਨੂੰ ਮਿਲ ਜਾਣਗੀਆਂ। ਅੱਜ ਬਹੁਤ ਸੋਹਣੇ ਸੂਟ ਆਪਾਂ ਤਿਆਰ ਕੀਤੇ ਆ ਤੇ ਆਪਾਂ ਇਹਨਾਂ ਦੀ ਵੀਡੀਓ ਲੈ ਕੇ ਆਏ ਆ ਤੁਹਾਡੇ ਸਾਹਮਣੇ। ਮੈਂ ਕੱਲੇ ਕੱਲੇ ਸੂਟ ਦੀ ਫੁੱਲ ਡਿਟੇਲ ਦਊਂਗੀ, ਕਿਹੜਾ ਫੈਬਰਿਕ ਲਗਾਇਆ, ਕਿਹੜਾ ਵਰਕ ਕੀਤਾ ਤੇ ਸਟਿਚਿੰਗ ਬਾਰੇ ਵੀ ਤੁਹਾਨੂੰ ਫੁੱਲ ਡਿਟੇਲ ਦਵਾਂਗੇ ਆਪਾਂ ਵੀ ਕਿੱਦਾਂ ਕਿੱਦਾਂ ਕੀਤੀ ਹੈ, ਠੀਕ ਹੈ ਜੀ। ਤੇ ਜਿਹੜਾ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ Whatsapp ਤੇ ਉੱਪਰ ਫੋਟੋ ਭੇਜ ਦਿਓ ਜੀ। ਆਪਾਂ ਤੁਹਾਨੂੰ ਉਹਦਾ ਰੇਟ ਤੇ ਫੁੱਲ ਡਿਟੇਲ ਤੁਹਾਨੂੰ ਦੱਸ ਦਾਂਗੇ। ਜੇ ਤੁਹਾਨੂੰ ਪਸੰਦ ਹੋਇਆ ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਲਓ ਜੀ, ਬਹੁਤ ਸੋਹਣੇ ਸੂਟ ਹੈ ਇਹ। ਇਹ ਅੱਜ ਆਪਣਾ ਜਿਹੜਾ ਪਾਰਸਲ ਹੈ ਜੀ ਕੈਨੇਡਾ ਦਾ, ਤੇ ਉਹ ਇੰਡੀਆ ਆਏ ਹੋਏ ਸੀਗੇ ਆਂਟੀ ਤੇ ਸਾਨੂੰ ਮਿਲਣ ਵੀ ਆ ਰਹੇ ਨੇ ਤੇ ਆਪਣਾ ਪਾਰਸਲ ਵੀ ਲੈਣ ਆਉਣਗੇ ਜੀ, ਠੀਕ ਹੈ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦਿਖਾਉਂਦੀ ਹਾਂ ਮਹਿਰੂਨ ਸੂਟ, ਬਹੁਤ ਵਧੀਆ ਬਣੇ ਹੋਏ ਨੇ ਵੀ। ਲਓ ਜੀ, ਚੈੱਕ ਕਰੋ ਤੁਸੀਂ ਸੂਟ ਤੇ ਵਰਕ। ਇਹ ਦੇਖੋ ਜੀ, ਇਹ ਆ ਜਾਏਗਾ ਨੈਕ ਤੇ ਵਰਕ, ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹਦੇ ਉੱਪਰ। ਇਹ ਮਿਰਰ ਦਾ ਕੰਮ ਆ ਜਾਏਗਾ ਨੈਕ ਦੇ ਉੱਪਰ ਤੇ ਨੀਚੇ ਜਿਹੜਾ ਅੰਬੀਆਂ ਵਾਲਾ ਡਿਜ਼ਾਈਨ ਬਣਿਆ ਹੋਇਆ। ਜਿਹੜਾ ਇਹਦਾ ਫੈਬਰਿਕ ਹੈ ਜੀ, ਇਹ ਹੈਗਾ ਟੂ ਟੋਨ ਪਸ਼ਮੀਨਾ। ਇਹ ਮਹਿਰੂਨ ਕਲਰ ਹੈ ਜਿਹੜਾ ਮੈਂ ਤੁਹਾਨੂੰ ਓਪਨ ਕਰਕੇ ਦਿਖਾ ਰਹੀ ਹਾਂ। ਬਹੁਤ ਵਧੀਆ ਸਟਿਚਿੰਗ ਕੀਤੀ ਹੋਈ ਹੈ। ਐਦਾਂ ਇਹਦੇ ਉੱਪਰ ਨੈਕ ਦੇ ਉੱਪਰ ਡਿਜ਼ਾਈਨ ਆ ਜਾਊਗਾ ਤੇ ਇਹ ਵਾਲਾ ਇਹਦੇ ਉੱਪਰ ਬਾਜ਼ੂ ਦੇ ਉੱਪਰ ਆ ਜਾਏਗਾ। ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦੀ ਹਾਂ ਜੀ, ਸੌਰੀ, ਆਹ ਦੇਖੋ ਜੀ, ਐਦਾਂ ਕਰਕੇ ਫੁੱਲ ਸਲੀਵ ਬਣੀ ਹੋਈ ਹੈ, ਨਹੀਂ ਹੈਗਾ ਵੀ ਘੱਟ ਕੀਤੀ ਹੋਈ ਹੈ ਆਪਾਂ, ਠੀਕ ਹੈ ਜੀ। ਸਿੰਗਲ ਟਾਂਕੇ ਦਾ ਇਹ ਕੰਮ ਹੈ ਜੀ, ਜਿਹੜਾ ਕਿ ਦੂਜੇ ਵਰਕ ਦੇ ਨਾਲੋਂ ਥੋੜਾ ਔਖਾ ਹੁੰਦਾ ਤੇ ਹਰੇਕ ਕਾਰੀਗਰ ਨਹੀਂ ਕਰ ਸਕਦਾ ਹੈਗਾ, ਸਪੈਸ਼ਲ ਕਾਰੀਗਰ ਹੁੰਦੇ ਨੇ ਇਹਦੇ ਵਾਸਤੇ। ਤੇ ਬਹੁਤ ਸੋਹਣੀ ਆਪਾਂ ਦੇਖੋ ਐਦਾਂ ਚਾਕਾਂ ਦੇ ਉੱਪਰ ਲੈਸ ਕੱਢੀ ਹੋਈ ਹੈ ਜਿਹੜੀ ਕਿ ਮਲਟੀ ਕਲਰ ਦੀ ਬਣੀ ਹੋਈ ਹੈ। ਜਿੱਪ ਲਾ ਕੇ ਆਪਾਂ ਇਹਨੂੰ ਸਟਿਚ ਕੀਤਾ ਹੋਇਆ ਜੀ। ਜੇ ਤੁਸੀਂ ਜਿੱਪ ਲਗਵਾਉਣਾ ਚਾਹੁੰਦੇ ਹੋ ਤਾਂ ਆਪਣੀ ਮੈਜ਼ਰਮੈਂਟ ਦੇ ਵਿੱਚ ਜ਼ਰੂਰ ਤੁਸੀਂ ਐਡ ਕਰਕੇ ਦੱਸ ਦਿਓ, ਲਿਖ ਦਿਆ ਕਰੋ ਆਪਣੀ ਮੈਜ਼ਰਮੈਂਟ ਦੇ ਨਾਲ ਵੀ ਜਿੱਪ ਲਗਾਉਣੀ ਕਿ ਨਹੀਂ ਲਗਾਉਣੀ, ਠੀਕ ਹੈ ਜੀ। ਪਲੇਨ ਇਹਦੇ ਨਾਲ ਬਾਟਮ ਰਹੂਗੀ ਜੀ। ਫੁੱਲ ਹੈਵੀ ਬਣਾਈਆਂ ਹੋਈਆਂ ਨੇ ਆਪਾਂ ਸਲਵਾਰਾਂ ਇਹਨਾਂ ਦੀਆਂ। ਤੇ ਟੈਬੀ ਦੇ ਇਹਦੇ ਨਾਲ ਦੁਪੱਟਾ ਰਹੇਗਾ ਜੀ, ਬਹੁਤ ਸੋਹਣਾ ਦੁਪੱਟਾ ਜੀ ਇਹ। ਲਓ ਜੀ, ਇੱਕ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ। ਤੇ ਐਦਾਂ ਹੀ ਆਪਾਂ ਜਿਹੜੀ ਚਾਕਾਂ ਤੇ ਕੱਢੀ ਸੀਗੀ ਲੈਸ, ਇਹਦੇ ਉੱਪਰ ਆਪਾਂ ਫੁੱਲ ਕੱਢਤੀ, ਠੀਕ ਹੈ ਜੀ।
ਜੇ ਤੁਹਾਨੂੰ ਇਹ ਸੂਟ ਪਸੰਦ ਹੈ ਜੀ, ਤਾਂ ਤੁਸੀਂ ਸਕਰੀਨਸ਼ਾਟ ਲੈ ਲਓ ਤੇ ਕਿਸੇ ਵੀ ਕਲਰ ਤੇ ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਬਣਵਾ ਸਕਦੇ ਹੋ, ਜਿੱਦਾਂ ਕਿ ਨੈਚੁਰਲ ਕਰੇਪ ਸਿਲਕ, ਔਰਗੈਂਜ਼ਾ, ਹਰੇਕ ਫੈਬਰਿਕ ਦੇ ਉੱਪਰ ਇਹ ਡਿਜ਼ਾਈਨ ਬਣ ਜਾਊਗਾ। ਬਟ ਇਹ ਡਿਜ਼ਾਈਨ ਦੀ ਜਿਹੜੀ ਸਫਾਈ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਇਹੀ ਤੁਹਾਨੂੰ ਸੇਮ ਮਿਲੂਗੀ ਤੇ ਇਹ ਹਰੇਕ ਕਾਰੀਗਰ ਨਹੀਂ ਕਰ ਸਕਦਾ, ਇਹ ਗੱਲ ਤੁਸੀਂ ਨੋਟ ਕਰ ਲਿਓ। ਦੇਖੋ ਜੀ, ਮੈਂ ਨੇੜੇ ਕਰਕੇ ਤੁਹਾਨੂੰ ਦਿਖਾਉਂਦੀ ਹਾਂ, ਵਰਕ ਦੀ ਤੁਸੀਂ ਨਾ ਸਫਾਈ ਦੇਖੋ ਕਿੰਨੀ ਹੈ, ਫਿਨਿਸ਼ਿੰਗ ਕਿੰਨੀ ਹੈ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਬਣਿਆ ਹੋਇਆ, ਠੀਕ ਹੈ। ਬਾਕੀ ਇਹਦੀ ਫੋਟੋ ਤੇ ਵੀਡੀਓ ਆਪਾਂ ਇੰਸਟਾਗ੍ਰਾਮ ਦੇ ਉੱਪਰ ਪਾ ਦਾਂਗੇ, ਜਾ ਕੇ ਤੁਸੀਂ ਜ਼ਰੂਰ ਦੇਖਿਓ। ਸੈਕਿੰਡ ਇਹਦੇ ਨਾਲ ਦਾ ਜੀ ਰੈੱਡ ਕਲਰ ਤਿਆਰ ਕੀਤਾ ਹੋਇਆ, ਉਹ ਹੈਗਾ ਸੀਗਾ ਮਹਿਰੂਨ। ਵੀਡੀਓ ਦੇ ਵਿੱਚ ਤੁਹਾਨੂੰ ਸ਼ਾਇਦ ਇੱਕੋ ਜਿਹੇ ਲੱਗ ਰਹੇ ਹੋਣ, ਬਟ ਇਹ ਮਾਵਾਂ ਧੀਆਂ ਦੇ ਸੂਟ ਨੇ ਜੀ। ਆਂਟੀ ਨੇ ਆਪਣੇ ਬੇਟੀ ਦੇ ਲਈ ਵੀ ਰੈਡੀ ਕਰਵਾਇਆ ਸੇਮ ਟੂ ਸੇਮ ਸੂਟ। ਦੇਖੋ ਜੀ, ਨੈਕ ਤੇ ਇਦਾਂ ਹੀ ਵਰਕ ਆ ਜਾਏਗਾ, ਬੈਕ ਤੇ ਜਿੱਪ ਆ ਜੂਗੀ, ਬਾਜੂ ਤੇ ਵੀ ਸੇਮ ਵਰਕ ਆ ਜਾਏਗਾ ਤੇ ਚਾਕਾਂ ਦੇ ਉੱਪਰ ਵੀ ਸੇਮ ਫਿਨਿਸ਼ਿੰਗ ਕੀਤੀ ਹੋਈ ਆਪਾਂ ਮਲਟੀ ਲੈਸ ਦੇ ਨਾਲ। ਰੈੱਡ ਕਲਰ ਦੇ ਵਿੱਚ ਇਹ ਆਪਾਂ ਤੁਹਾਨੂੰ ਜਿਹੜਾ ਦਿਖਾ ਰਹੇ ਹਾਂ। ਓਕੇ, ਪਲੇਨ ਬਾਟਮ ਰਹੂਗੀ ਜੀ ਸੇਮ ਟੂ ਸੇਮ, ਐਂਡ ਇਹਦੇ ਨਾਲ ਵੀ ਦੁਪੱਟਾ ਜਿਹੜਾ ਸੇਮ ਰਹੇਗਾ ਟੈਬੀ ਦਾ ਜੀ, ਟੈਬੀ ਲਾਈਨਿੰਗ ਦਾ। ਤੇ ਜੇ ਤੁਹਾਨੂੰ ਇਹ ਸੂਟ ਪਸੰਦ ਹੈ ਜੀ, ਤੁਸੀਂ ਸਕਰੀਨਸ਼ਾਟ ਲੈ ਲਓ ਜੀ। ਲਓ ਜੀ, ਸਕਰੀਨਸ਼ਾਟ ਲੈ ਲਓ, ਆਪਾਂ ਤੁਹਾਨੂੰ Whatsapp ਦੇ ਉੱਪਰ ਹੀ ਇਹਦਾ ਰੇਟ ਦੱਸਾਂਗੇ। ਤੇ ਜੇ ਤੁਸੀਂ ਫੈਬਰਿਕ ਚੇਂਜ ਕਰਵਾਉਣਾ ਤਾਂ ਆਪਾਂ ਸੌਰੀ ਰੇਟ ਜਿਹੜਾ ਉਸ ਹਿਸਾਬ ਨਾਲ ਹੋ ਜਾਊਗਾ। ਬਾਕੀ ਜੋ ਆਪਾਂ ਚੀਜ਼ ਬਣਾਈ ਹੈ, ਆਪਾਂ ਤੁਹਾਨੂੰ ਇਹਦਾ ਵੀ ਰੇਟ ਦੱਸ ਦਾਂਗੇ, ਠੀਕ ਹੈ ਜੀ। ਇਹ ਹੈਗਾ ਸੀਗਾ ਸੈਕਿੰਡ ਸੂਟ। ਦੋਨੋਂ ਸੂਟ ਸੇਮ ਸੇਮ ਨੇ ਤੇ ਕਲਰ ਅਲੱਗ-ਅਲੱਗ ਨੇ, ਇੱਕ ਮੈਰੂਨ ਕਲਰ ਹੈ ਤੇ ਇੱਕ ਰੈੱਡ ਕਲਰ ਹੈ। ਜਿਹੜਾ ਨੈਕਸਟ ਸੂਟ ਹੈ ਜੀ, ਉਹ ਵੀ ਮਹਿਰੂਨ ਕਲਰ ਤੇ ਹੈ, ਬਾਂਦਨੀ ਪ੍ਰਿੰਟ ਦੇ ਵਿੱਚ ਬਣਿਆ ਹੋਇਆ ਹੈ। ਬਹੁਤ ਸੋਹਣਾ ਡਿਜ਼ਾਈਨ ਹੈ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ ਇਹਦੇ ਉੱਪਰ। ਲਓ ਜੀ, ਪਹਿਲਾਂ ਤੁਸੀਂ ਪ੍ਰਿੰਟ ਦੇਖੋ, ਪ੍ਰਿੰਟ ਬਾਂਦਨੀ ਐਂਡ ਨੈਕ ਦੇ ਉੱਪਰ ਇਹ ਵਾਲਾ ਡਿਜ਼ਾਈਨ ਆ ਜਾਊਗਾ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਨੇੜੇ ਤੋਂ ਪਤਾ ਲੱਗ ਹੀ ਜਾਂਦਾ ਹੈ ਹਨਾ, ਜਿਨ੍ਹਾਂ ਨੇ ਕੰਮ ਕਰਵਾਇਆ ਹੋਇਆ ਹੈਂਡ ਵਰਕ ਦਾ। ਤੇ ਇਦਾਂ ਕਲੀਆਂ ਆ ਜਾਣਗੀਆਂ ਵਿੱਚ ਜੀ ਤੇ ਨੀਚੇ ਇਹ ਵਾਲੀ ਵੇਲ ਆ ਜਾਏਗੀ। ਬਹੁਤ ਸੋਹਣੀ ਇਦਾਂ ਕਲੀਆਂ ਆ ਜਾਣਗੀਆਂ। ਜਿਹੜਾ ਕਲੀਆਂ ਵਾਲਾ ਡਿਜ਼ਾਈਨ ਹੁੰਦਾ ਜੀ, ਇਹਦੇ ਵਿੱਚ ਜਿਹੜਾ ਆਪਾਂ ਪਤਲੇ ਲੱਗਦੇ ਆ, ਤੁਸੀਂ ਇਹ ਜ਼ਰੂਰ ਬਣਵਾਇਆ ਕਰੋ ਜਿਹੜੀਆਂ ਭੈਣਾਂ ਭਾਰੀ ਨੇ, ਠੀਕ ਹੈ ਜੀ। ਇਹ ਆ ਜਾਏਗਾ ਜੀ, ਵਿੱਚ ਏਦਾਂ ਬੂਟੀਆਂ ਵੀ ਆ ਜਾਣਗੀਆਂ ਤੇ ਇਹ ਆ ਜਾਏਗਾ ਜੀ ਬਾਜੂ ਤੇ ਡਿਜ਼ਾਈਨ, ਠੀਕ ਹੈ। ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਦਬਕਾ ਲਗਾਇਆ ਹੋਇਆ, ਸਿੱਪੀ ਲਗਾਈ ਹੋਈ ਹੈ, ਕਲਰਫੁੱਲ ਮਹਿਰੂਨ ਕਲਰ ਦੀ ਵੀ ਸਿੱਪੀ ਲਗਾਈ ਹੋਈ ਹੈ ਤੇ ਥ੍ਰੈਡ ਵੀ ਲਾਇਆ ਹੋਇਆ ਜੀ। ਇਹਦੇ ਵਿੱਚ ਬਹੁਤ ਸੋਹਣਾ ਵਰਕ ਕੀਤਾ ਹੋਇਆ ਕਾਰੀਗਰ ਨੇ। ਕਾਰੀਗਰ ਨੇ ਜਿਹੜੇ ਆਪਣੇ ਕੋਲ ਸਾਰੇ ਬਾਹਰ ਤੋਂ, ਲਖਨਊ ਤੋਂ ਆਏ ਹੋਏ ਨੇ, ਠੀਕ ਹੈ ਜੀ। ਬਹੁਤ ਸੋਹਣਾ ਵਰਕ ਕਰਦੇ ਨੇ ਉਹ। ਜਿਪ ਐਡ ਕੀਤੀ ਹੋਈ ਹੈ, ਸਟਿਚਿੰਗ ਬਹੁਤ ਸੋਹਣੀ ਕੀਤੀ ਹੋਈ ਹੈ ਤੇ ਇਹਨੂੰ ਆਪਾਂ ਗੋਲਡਨ ਕਲਰ ਦੀ ਪਾਈਪਿੰਗ ਲਗਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ, ਠੀਕ ਹੈ।
ਜਿਹੜੀਆਂ ਬਾਹਰਲੀਆਂ ਭੈਣਾਂ ਨੇ ਜੀ, ਉਹ ਨਾ ਇਹਨਾਂ ਸੂਟਾਂ ਦੇ ਨੀਚੇ ਡਸ਼ੀਨ ਲਗਾਉਂਦੀਆਂ ਨੇ। ਜਿਹੜੀਆਂ ਇੱਧਰ ਵਾਲੀਆਂ ਭੈਣਾਂ ਨੇ, ਉਹਨਾਂ ਦੇ ਮਤਲਬ ਕਿ ਜਿਹੜੀ ਸਿੰਪਲ ਆਪਣੀ ਫੁੱਲ ਵੈਲ ਦੀ ਲਾਈਨਿੰਗ ਹੁੰਦੀ ਹੈ, ਉਹ ਵੀ ਚੱਲ ਜਾਂਦੀ ਹੈ, ਤੇ ਬਾਹਰ ਜਿਹੜੀ ਫੁੱਲ ਵੈਲ ਦੀ ਲਾਈਨਿੰਗ ਹੈ ਉਹ ਨਹੀਂ ਚੱਲਦੀ, ਕਿਉਂਕਿ ਨਾ ਉਹ ਜਦੋਂ ਆਪਾਂ ਧੋਂਦੇ ਹਾਂ ਸੂਟ ਤਾਂ ਉਹ ਸ਼ਰਿੰਕ ਹੋ ਜਾਂਦੀ ਹੈ। ਇਹ ਰਹੂਗੀ ਜੀ ਇਹਦੇ ਨਾਲ ਬਾਟਮ, ਬਹੁਤ ਸੋਹਣਾ ਕਲਰ ਹੈ ਜੀ। ਲਓ ਜੀ, ਲਾਈਨਿੰਗ ਬਣੀ ਹੋਈ ਹੈ ਕਰੀਮ ਕਲਰ ਦੀ, ਕੈਮਲ ਕਲਰ ਹੈ ਜੀ ਇਹਦੇ ਵਿੱਚ। ਬਹੁਤ ਸੋਹਣਾ ਸੂਟ ਸਟਿਚ ਕੀਤਾ ਹੋਇਆ। ਇਹਦੇ ਨਾਲ ਜਿਹੜਾ ਦੁਪੱਟਾ ਹੈ ਜੀ, ਵਿੱਚ ਤੁਸੀਂ ਦੇਖ ਸਕਦੇ ਹੋ ਮਹਿਰੂਨ ਕਲਰ ਦਾ ਦੁਪੱਟਾ ਹੈ, ਐਦਾਂ ਲਾਈਨਿੰਗ ਬਣੀ ਹੋਈ ਹੈ ਇਹਦੇ ਵਿੱਚ ਗੋਲਡਨ ਕਲਰ ਦੀ। ਲਓ ਜੀ, ਵਿੱਚ ਸਿੱਪੀ ਦਾ ਵੀ ਕੰਮ ਕੀਤਾ ਹੋਇਆ ਇਹਦੇ ਵਿੱਚ ਦੁਪੱਟੇ ਦੇ ਵੀ, ਦੁਪੱਟਾ ਬਣਿਆ ਹੀ ਐਦਾਂ ਸੀਗਾ। ਤੇ ਜਿਹੜਾ ਇਹ ਇਹਦੇ ਉੱਪਰ ਆਪਾਂ ਜਿਹੜਾ ਗੋਟਾ ਜੀ, ਬਹੁਤ ਵਧੀਆ ਤੇ ਬਹੁਤ ਵਧੀਆ ਕੁਆਲਿਟੀ ਦਾ ਲਗਾਇਆ ਹੋਇਆ, ਠੀਕ ਹੈ। ਲਓ ਜੀ, ਇਹ ਜੇ ਤੁਹਾਨੂੰ ਇਹ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਲਓ ਜੀ, ਮੈਂ ਇੱਕ ਵਾਰ ਤੁਹਾਨੂੰ ਫੇਰ ਦਿਖਾ ਦਿੰਨੀ ਆ। ਤੇ ਆਪਾਂ ਇਹਦਾ ਰੇਟ ਆ ਜਿਹੜਾ Whatsapp ਦੇ ਉੱਪਰ ਹੀ ਮੈਂਸ਼ਨ ਕਰਾਂਗੇ, ਤੇ ਤੁਸੀਂ ਸਾਨੂੰ ਇਹਦੀ ਫੋਟੋ ਭੇਜ ਦਿਓ, ਆਪਾਂ ਤੁਹਾਨੂੰ ਸਾਰੀ ਡਿਟੇਲ ਦੇ ਦਾਂਗੇ, ਠੀਕ ਹੈ ਜੀ। ਇਹ ਹੈਗਾ ਸੀਗਾ ਥਰਡ ਨੰਬਰ ਵਾਲਾ ਸੂਟ ਜੀ। ਲਓ ਜੀ, next suit purple wine colour. Suit ਦੀ ਲੁੱਕ ਦੇਖੋ ਤੁਸੀਂ ਜੀ, ਦੇਖਣ 'ਚ ਹੀ ਪਤਾ ਲੱਗ ਰਿਹਾ ਵੀ ਸੂਟ ਕਿੰਨਾ ਸੋਹਣਾ ਹੈ। ਇਹ ਵੀ ਪੈਨਲ ਵਾਲਾ ਕੰਮ ਕੀਤਾ ਹੋਇਆ ਜੀ। ਇਹ ਆ ਜਾਏਗਾ ਜੀ ਆਪਣਾ ਨੈਕ ਦੇ ਉੱਪਰ ਵਰਕ, ਦਬਕਾ, ਮੋਤੀ, ਸਿੱਪੀ ਸਾਰਾ ਮਿਲਾ ਕੇ ਆਪਾਂ ਇਹਦੇ ਉੱਪਰ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਸੈਂਟਰ ਪੈਨਲ ਦਾ ਕੰਮ ਹੈ, ਦੇਖੋ ਜੀ ਕਲੀਆਂ ਆ ਰਹੀਆਂ ਨੇ ਜੀ ਇਹਦੇ ਉੱਪਰ। ਇਹ ਆ ਜਾਊਗਾ ਜੀ ਬਾਜੂ ਤੇ ਕੰਮ, ਸੇਮ ਟੂ ਸੇਮ ਜਿਹੜਾ ਆਪਾਂ ਕਲੀਆਂ ਤੇ ਕੀਤਾ ਹੋਇਆ। ਜਿੱਪ ਐਡ ਕੀਤੀ ਹੋਈ ਹੈ ਜੀ, ਸਟਿਚਿੰਗ ਬਹੁਤ ਵਧੀਆ ਕੀਤੀ ਹੋਈ ਹੈ। ਐਂਡ ਇਹ ਆ ਜਾਊਗਾ ਜੀ ਪਾਈਪਿੰਗ ਲਗਾ ਕੇ ਆਪਾਂ ਇਹਨੂੰ ਫਿਨਿਸ਼ ਕੀਤਾ ਹੋਇਆ, ਬਹੁਤ ਸੋਹਣੀ ਲੁੱਕ ਦਿੰਦੀ ਹੈ। ਇਹ ਆ ਜੂਗੀ ਜੀ ਇਹਦੇ ਨਾਲ ਬਾਟਮ। ਬਾਟਮ ਦੇ ਉੱਪਰ ਵੀ ਆਪਾਂ ਇਦਾਂ ਵਰਕ ਕੀਤਾ ਹੋਇਆ ਜੀ, ਜਿਹੜਾ ਆਪਾਂ ਕਲੀਆਂ ਦੇ ਉੱਪਰ ਕੀਤਾ ਹੋਇਆ ਸੀਗਾ। ਬਾਕੀ ਜੇ ਤੁਸੀਂ ਸੂਟ ਨੂੰ ਥੋੜਾ ਘੱਟ ਰੇਂਜ 'ਚ ਬਣਾਉਣਾ ਚਾਹੁੰਦੇ ਹੋ ਤਾਂ ਇਹਦੇ ਵਿੱਚੋਂ ਸਲਵਾਰ ਦਾ ਵਰਕ ਹੈ ਜਿਹੜਾ ਤੁਸੀਂ ਸਕਿਪ ਕਰ ਸਕਦੇ ਹੋ। ਫੁੱਲ ਪਿਓਰ ਦਾ ਦੁਪੱਟਾ ਜੀ ਇਹਦੇ ਨਾਲ। ਲਓ ਜੀ, ਲੈਸ ਚੈੱਕ ਕਰੋ ਤੁਸੀਂ ਇਹਦੇ ਨਾਲ। ਅੱਗੇ ਆਪਾਂ ਮੋਤੀ ਕੱਢੇ ਹੋਏ ਨੇ ਜੀ, ਤੇ ਪਿੱਛੇ ਆਪਾਂ ਕਰੀਮ ਕਲਰ ਦੀ ਉੱਪਰ ਗੋਲਡਨ ਜਿਹੜੀਆਂ ਆਪਾਂ ਨੂੰ ਤੁਹਾਨੂੰ ਪਤਾ ਹੀ ਹੈ ਲੈਸਾਂ ਮਿਲਦੀਆਂ ਨੇ, ਇਹ ਆਪਾਂ ਲੈਸ ਲਗਾ ਕੇ ਇਹਨੂੰ ਆਪਾਂ ਫਿਨਿਸ਼ ਕੀਤਾ ਹੋਇਆ। ਬਹੁਤ ਸੋਹਣਾ ਸੂਟ ਲੱਗ ਰਿਹਾ ਜੀ, ਕਲਰ ਵੀ ਬਹੁਤ ਸੋਹਣਾ ਹੈ। ਬਾਕੀ ਇਹ ਕ੍ਰਾਸ ਸਿਲਕ ਦਾ ਸੂਟ ਹੈ, ਮੈਂ ਸੌਰੀ ਦੱਸਣਾ ਭੁੱਲ ਗਈ ਸੀਗੀ ਤੁਹਾਨੂੰ। ਕ੍ਰਾਸ ਸਿਲਕ ਦਾ, ਇਹਦੇ ਵਿੱਚ ਕਲਰ ਬਹੁਤ ਸਾਰੇ ਅਵੇਲੇਬਲ ਹੈਗੇ ਨੇ ਆਪਣੇ ਕੋਲ। ਜੇ ਤੁਸੀਂ ਇਹ ਵਰਕ ਜਾਂ ਕੋਈ ਹੋਰ ਵਰਕ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਜਿਹੜੇ ਕ੍ਰਾਸ ਸਿਲਕ ਦੇ ਤੁਹਾਨੂੰ ਡਿਜ਼ਾਈਨ ਉਹ ਸੌਰੀ ਕਲਰ ਭੇਜ ਦਾਂਗੇ, ਤਾਂ ਤੁਸੀਂ ਉਹਨਾਂ ਦੇ ਵਿੱਚੋਂ ਸਿਲੈਕਟ ਕਰਕੇ ਕੋਈ ਵੀ ਵਰਕ ਕਰਵਾ ਸਕਦੇ ਹੋ।
ਠੀਕ ਹੈ ਜੀ। ਲਓ ਜੀ, ਇੱਕ ਵਾਰੀ ਮੈਂ ਤੁਹਾਨੂੰ ਫੇਰ ਦਿਖਾ ਦਿੰਨੀ ਆ, ਸਕਰੀਨਸ਼ਾਟ ਲੈ ਲਓ ਜੀ। ਇਹ ਹੈਗਾ ਸੀਗਾ ਫੋਰਥ ਨੰਬਰ ਸੂਟ। ਨੈਕਸਟ ਜਿਹੜਾ ਸੂਟ ਹੈ ਤੁਹਾਨੂੰ ਦਿਖਾਉਂਦੇ ਆ ਜੀ, ਬਲੈਕ ਕਲਰ ਦਾ ਬਹੁਤ ਸੋਹਣਾ ਸੂਟ ਸਟਿਚ ਕੀਤਾ ਹੋਇਆ। ਜਿਹੜੀਆਂ ਭੈਣਾਂ ਸਿੰਪਲ ਤੇ ਸੋਬਰ ਸੂਟ ਪਾਉਣਾ ਚਾਹੁੰਦੀਆਂ ਨੇ, ਇਹ ਸੂਟ ਪਾਓ ਜੀ ਤੁਸੀਂ। ਲੈਸ ਦੇ ਨਾਲ ਆਪਾਂ ਇੱਦਾਂ ਫਿਨਿਸ਼ ਕੀਤਾ ਹੋਇਆ, ਠੀਕ ਹੈ। ਇੱਦਾਂ ਹੀ ਆਪਾਂ ਚਾਕਾਂ ਦੇ ਉੱਪਰ ਕੱਟਤੀ ਜੀ। ਲਓ ਜੀ, ਇਹ ਬਾਟਮ ਹੈ ਪਲੇਨ ਐਂਡ ਹਾਫ ਸ਼ਨੌਨ ਦਾ ਦੁਪੱਟਾ ਆ ਜਾਊਗਾ, ਇਹਦੇ ਨਾਲ ਲੈਸ ਲੱਗੀ ਹੋਈ ਹੈ, ਠੀਕ ਹੈ ਜੀ। ਇਹ ਵੀ ਸੂਟ ਬਹੁਤ ਸੋਹਣਾ ਬਣਿਆ ਹੋਇਆ, ਨੈਚੁਰਲ ਕਰੇਪ ਤੇ ਸੂਟ ਹੈ ਜੀ ਇਹ। ਹਾਂ, ਇਹ ਚੱਕ ਲਓ, ਤਹਿ ਲਾ ਦਿਓ। ਨੈਕਸਟ ਦੇਖੋ ਜੀ, ਇਹ ਸ਼ਰਟ ਬਣਾਈ ਹੋਈ ਹੈ ਆਪਾਂ ਕੱਲੀ, ਕਿਉਂਕਿ ਉਹਨਾਂ ਦੇ ਕੋਲ ਸਲਵਾਰ ਜਿਹੜੀ ਹੈਗੀ ਸੀਗੀ, ਤੇ ਬਹੁਤ ਸੋਹਣਾ ਮਸ਼ੀਨ ਵਰਕ ਦਾ ਕੰਮ ਕੀਤਾ ਹੋਇਆ। ਐਦਾਂ ਦੇਖੋ, ਇਹ ਸੈਂਟਰ ਦੇ ਵਿੱਚ ਵੱਡਾ ਫਲਾਵਰ ਆ ਜਾਊਗਾ ਤੇ ਜਿਹੜੀਆਂ ਇਹ ਤੁਹਾਨੂੰ ਬੂਟੀਆਂ ਦਿਖ ਰਹੀਆਂ ਨੇ, ਇਹ ਸਾਰੀ ਸ਼ਰਟ ਦੇ ਵਿੱਚ ਆ ਜਾਣਗੀਆਂ। ਔਰਗੈਂਜ਼ਾ ਬੇਸ ਰਹੂਗਾ ਜੀ ਇਹਦਾ, ਟਾਪਟਾ ਲਗਾ ਕੇ ਸਟਿਚ ਕੀਤਾ ਹੋਇਆ। ਗਲੇ ਦੇ ਉੱਪਰ ਏਦਾਂ ਆਪਾਂ ਨਾ ਫਲਾਵਰ ਦੇ ਨਾਲ ਦੀ ਪਾਈਪਿੰਗ ਕੱਢਤੀ ਸੀਗੀ ਐਂਡ ਇਹ ਜਿਹੜੀ ਬੂਟੀ ਹੈ ਇਹ ਇਹਦੇ ਉੱਪਰ ਆ ਚੁੱਕੀ ਜੀ, ਕਿਉਂਕਿ ਵਿੱਚੋਂ ਵੀ ਹੈਵੀ ਹੋ ਗਿਆ ਸੀਗਾ ਕੰਮ, ਤਾਂ ਇਹ ਆਪਾਂ ਛੋਟਾ ਬੂਟਾ ਹੀ ਪਾਤਾ ਇਹਦੇ ਉੱਪਰ, ਠੀਕ ਹੈ। ਸੇਮ ਟੂ ਸੇਮ ਚਾਕਾਂ ਦੇ ਉੱਪਰ ਆਪਾਂ ਤੁਹਾਨੂੰ ਦੱਸਦਾ ਜੀ, ਜਿੱਦਾਂ ਗਲੇ ਦੇ ਉੱਪਰ ਫਿਨਿਸ਼ਿੰਗ ਕੀਤੀ ਹੋਈ ਹੈ, ਇਦਾਂ ਹੀ ਇਹਦੇ ਉੱਪਰ ਤੇ ਟਾਪਟਾ ਲਗਾ ਕੇ ਸਟਿਚ ਕੀਤਾ ਹੋਇਆ। ਬਹੁਤ ਸੋਹਣਾ ਕਲਰ ਹੈ ਜੀ, ਇਹ ਵੀ ਨਿਊ ਜਿਹਾ ਕਲਰ ਹੈ। ਲਓ ਜੀ, ਸਕਰੀਨਸ਼ਾਟ ਲੈ ਲਓ ਜੀ ਇੱਕ ਵਾਰੀ ਤੁਸੀਂ, ਜੇ ਤੁਹਾਨੂੰ ਇਹ ਸੂਟ ਪਸੰਦ ਹੈ। ਬਾਕੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਬਣਵਾ ਸਕਦੇ ਹੋ, ਪਲਾਜ਼ੋ ਸੂਟ, ਸ਼ਰਾਰਾ ਸੂਟ ਆਪਾਂ ਸਾਰੇ ਬਣਾ ਦਾਂਗੇ ਜੀ। ਇਹ ਹੈਗਾ ਸੀਗਾ fifth number suit, sorry sixth number suit. And ਇਹ ਹੈਗਾ ਜੀ, ਤੁਹਾਨੂੰ ਦਿਖਾਉਂਦੇ ਆ, ਰਾਮ ਟੈਕਸ ਦੀ ਚਨੌਨ ਹੈ ਜੀ ਇਹ, ਕ੍ਰਸ਼ ਚਨੌਨ। ਲਓ ਜੀ, ਐਦਾਂ ਲੈਸ ਲਗਾ ਕੇ ਆਪਾਂ ਗਲਾ ਬਣਾਇਆ ਹੋਇਆ ਇਹਦਾ। ਬਹੁਤ ਸੋਹਣਾ ਨਾ ਫੈਬਰਿਕ ਹੈ ਇਹਦਾ, ਸੌਫਟ ਹੈ ਤੇ ਪੂਰਾ ਵਧੀਆ ਹੰਡਾਉਣ ਵਾਲਾ ਹੈ, ਠੀਕ ਹੈ ਜੀ। ਐਦਾਂ ਘੇਰੇ ਦੇ ਉੱਪਰ ਦੋ ਲੈਸਿਸ ਲਗਾਤੀਆਂ ਸੀਗੀਆਂ ਆਪਾਂ ਦੋ ਵਾਰੀ ਐਂਡ ਬਾਜੂ ਵੀ ਸੇਮ ਟੂ ਸੇਮ ਤੇ ਸਾਈਡ, ਸੌਰੀ, ਬੈਕ ਤੇ ਆਪਾਂ ਜਿੱਪ ਲਗਾਈ ਹੋਈ ਹੈ ਜੀ। ਇਹਨਾਂ ਦੇ ਸਾਰੇ ਸੂਟਸ ਦੇ ਉੱਪਰ ਜਿੱਪ ਇਹਨਾਂ ਨੇ ਕਿਹਾ ਸੀਗਾ ਵੀ ਲਗਾ ਦਿਓ ਜੀ, ਤੇ ਆਪਾਂ ਇੱਦਾਂ ਹੀ ਲਗਾਤੀ ਸੀਗੀ। ਇਹ ਰਹੂਗੀ ਜੀ ਇਹਦੇ ਨਾਲ ਬਾਟਮ, ਹਲਕੀ ਹਲਕੀ ਬੂਟੀ ਹੈ ਜਿਹੜੀ ਤੁਹਾਨੂੰ ਦਿਖ ਰਹੀ ਹੈ ਇਹਦੇ ਵਿੱਚ, ਹਨਾ। ਤੇ ਮਸਟਰਡ ਕਲਰ ਦਾ ਇਹ ਸੂਟ ਹੈ, ਟੈਬੀ ਲਾਈਨਿੰਗ ਦਾ ਦੁਪੱਟਾ ਹੈ ਜੀ ਇਹਦੇ ਵਿੱਚ ਤੇ ਇਹ ਆਪਾਂ ਸੈਂਟਰ ਦੇ ਵਿੱਚ ਇਦਾਂ ਪਾਈ ਹੋਈ ਹੈ ਛੋਟੇ ਪੱਲਿਆਂ ਦੇ ਉੱਪਰ ਲੈਸ ਐਂਡ ਇਹ ਵਾਲੀ ਜਿਹੜੀ ਲੈਸ ਆਪਾਂ ਸਾਈਡ ਤੇ ਇੱਦਾਂ ਲਗਾਈ ਹੋਈ ਹੈ। ਜਿਹੜੀਆਂ ਲੈਸਾਂ ਨੇ ਆਪਣੀਆਂ ਸਾਰੀਆਂ ਗੁੰਮ ਲੱਗਦੀਆਂ ਨੇ ਜੀ, ਠੀਕ ਹੈ, ਗੁੰਮ ਲਗਾਉਂਦੇ ਹਾਂ, ਉੱਪਰ ਰੱਖ ਕੇ ਆਪਾਂ ਕੋਈ ਵੀ ਲੈਸ ਨਹੀਂ ਲਗਾਉਂਦੇ। ਤੇ ਬਾਕੀ ਆਪਣੇ ਕੋਲ ਹਰੇਕ ਤਰ੍ਹਾਂ ਦਾ ਕੰਮ ਕੀਤਾ ਜਾਂਦਾ ਹੈ, hand work, machine work, paint work, ਕੋਈ ਵੀ ਤੁਸੀਂ ਆਪਣੇ ਤੋਂ ਕੰਮ ਕਰਵਾ ਸਕਦੇ ਹੋ। ਆਪਣੇ ਕੋਲ ਹਰੇਕ ਕਾਰੀਗਰ ਅਵੇਲੇਬਲ ਹੈ। ਤੇ ਆਪਾਂ ਜਿਹੜੀ ਸਟਿਚਿੰਗ ਹੈ ਜੀ ਸਾਡੀ ਬਹੁਤ ਵਧੀਆ ਕੀਤੀ ਜਾਂਦੀ ਹੈ, ਇਹਦੇ ਕਰਕੇ ਸਾਡੇ ਕੋਲ ਬਹੁਤ ਰਸ਼ ਹੁੰਦਾ ਤੇ ਵੀਡੀਓਜ਼ ਪਾਉਣ ਦਾ ਵੀ ਟਾਈਮ ਨਹੀਂ ਲੱਗਦਾ ਹੈਗਾ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਬਾਕੀ ਤੁਸੀਂ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਜੋ ਸਾਡੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ, ਤੇ ਤੁਸੀਂ ਅੱਗੇ ਵੀ ਸ਼ੇਅਰ ਕਰ ਦਿਆ ਕਰੋ ਸਾਡੀ ਵੀਡੀਓ, ਠੀਕ ਹੈ ਜੀ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਓਕੇ ਬਾਏ।